ਲਓ ਜੀ, ਬਠਿੰਡਾ ਪੁਲਿਸ ਨੇ ਫਿਰ ਕਰਤਾ ਉਹੀ ਕੰਮ ਸ਼ੁਰੂ, ਸੀਟ ਬੈਲਟ ਨੂੰ ਲੈ ਕੇ ਤੇ ਨਾਲ ਓਵਰਲੋਡ ਸਵਾਰੀ ਨੂੰ ਲੈ ਕੇ ਤੇ ਨਾਲ ਨੰਬਰ ਪਲੇਟਾਂ, ਖਾਸ ਕਰ ਨੰਬਰ ਪਲੇਟਾਂ। ਟ੍ਰੈਫਿਕ ਪੁਲਿਸ ਨੇ ਚਲਾਨ ਕੱਟਣੇ ਅੱਜ ਫਿਰ ਸ਼ੁਰੂ ਕਰਤੇ ਆ। ਬਠਿੰਡਾ ਦੇ ਫੌਜੀ ਚੌਂਕ ਪਹੁੰਚੇ ਹਾਂ ਤੇ ਦੇਖੋ, ਟ੍ਰੈਫਿਕ ਪੁਲਿਸ ਵੱਲੋਂ ਅੱਜ ਨਾਕਾਬੰਦੀ ਕੀਤੀ ਗਈ ਹੈ ਤੇ ਲੋਕਾਂ ਦੇ ਜਿੱਥੇ ਚਲਾਨ ਕੱਟੇ ਜਾ ਰਹੇ ਹੈ। ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਖੜੇ ਦਿਖਾਈ ਦੇ ਰਹੇ ਹੈ। ਬਠਿੰਡਾ ਦੇ ਫੌਜੀ ਚੌਂਕ ਤੋਂ ਲਾਈਵ ਤਸਵੀਰਾਂ Khabar Punjab Di ਤੇ ਤੇ ਅਗਰ ਤੁਸੀਂ ਸਾਡੇ ਜੁੜੇ ਰਹਿਣਾ ਚਾਹੁੰਦੇ ਹੋ, Khabar Punjab Di ਦੀਆਂ ਖਬਰਾਂ ਦੇਖਣੀਆਂ ਚਾਹੁੰਦੇ ਹੋ, ਹਰ ਖਬਰ ਤੁਹਾਡੇ ਤੱਕ ਪਹੁੰਚੇ, ਤਾਂ ਤੁਸੀਂ ਸਾਡੇ Khabar Punjab Di ਫੇਸਬੁੱਕ ਪੇਜ ਨੂੰ ਫਾਲੋ ਕਰ ਲਓ। ਪੈਣੀ ਨਗਰ ਨਜ਼ਰ ਰੱਖੇ ਹੋਏ ਨੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਉਹਨਾਂ ਵੱਲੋਂ ਨੰਬਰ ਪਲੇਟਾਂ ਦੇ ਉੱਤੇ ਖਾਸ ਕਰਕੇ ਉਹਨਾਂ ਵੱਲੋਂ ਸੀਟ ਬੈਲਟ ਨੂੰ ਲੈ ਕੇ ਪੈਣੀ ਨਜ਼ਰ ਰੱਖੀ ਹੋਈ ਹੈ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਦਿਖਾਈ ਦੇ ਰਹੇ ਨੇ ਪੂਰੇ, ਉਹਨਾਂ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਵੱਲੋਂ ਨੰਬਰ ਪਲੇਟਾਂ ਨੂੰ ਲੈ ਕੇ ਜਾਂ ਸੀਟ ਬੈਲਟ ਨੂੰ ਲੈ ਕੇ ਜਾਂ ਡਰਿੰਕ ਕਾਰਨ ਡਰਾਈਵ ਨੂੰ ਲੈ ਕੇ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਖੜੇ ਹੋਏ ਦਿਖਾਈ ਦੇ ਰਹੇ ਆ ਤੇ ਆਪਣੇ ਮੁਲਾਜ਼ਮਾਂ ਦੇ ਨਾਲ ਰਾਏ ਮਸ਼ਵਰਾ ਕਰਦੇ ਹੋਏ ਦਿਖਾਈ ਦਿੰਦੇ ਆ। ਦੇਖ ਲਾਈਵ ਤਸਵੀਰਾਂ ਬਠਿੰਡਾ ਤੋਂ। ਸ਼ੁਰੂ ਕਰਤਾ ਹੈ ਉਹੀ ਕੰਮ ਟ੍ਰੈਫਿਕ ਪੁਲਿਸ ਨੇ। ਆ ਰਹੇ ਨੇ ਸਾਰੇ। ਮੇਰੇ ਕੱਲ ਨਹੀਂ ਆਇਆ ਜਾ ਰਹੇ ਕੱਲ ਨਹੀਂ ਆਇਆ। ਆਟੋ ਵਾਲੇ ਆਉਣੋਂ ਹਟ ਕੇ ਦੇਖ ਲਓ, ਜਿਹੜੇ ਬੰਦੇ ਗਲਤ ਕੰਮ ਕਰਦੇ ਆ ਉਹ ਹੁਣ ਇਸ ਚੌਂਕ 'ਚ ਤਾਂ ਨਹੀਂ ਪਹੁੰਚਣਗੇ ਕਮ ਸੇ ਕਮ। ਟ੍ਰੈਫਿਕ ਪੁਲਿਸ ਵੱਲੋਂ ਰੋਕਿਆ ਜਾ ਰਿਹਾ ਹੈ। ਆਟੋ ਵਾਲਾ ਰੋਕਿਆ ਹੈ, ਕੀ ਕਾਰਨ ਹੈ ਤਾਂ ਬਾਅਦ ਦੀਆਂ ਗੱਲਾਂ ਨਹੀਂ ਪੁੱਛਣਗੇ। ਜਿਹੜੇ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਆ ਉਹਨਾਂ ਤੇ ਸਖਤੀ ਕੀਤੀ ਜਾ ਰਹੀ ਹੈ ਟ੍ਰੈਫਿਕ ਪੁਲਿਸ ਵੱਲੋਂ। ਕਾਗਜ਼ ਪੱਤਰ ਚੈੱਕ ਕੀਤੇ ਜਾ ਰਹੇ ਆ ਕਿਉਂਕਿ ਬਠਿੰਡਾ ਦੇ ਐਸਐਸਪੀ ਦੇ ਸਖਤ ਨਿਰਦੇਸ਼ ਨੇ, ਕਿਸੇ ਨੂੰ ਵੀ ਜੋ ਵੀ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰੇਗਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਕੋਈ ਬਾਤ ਨਹੀਂ, अब पैदल चले जाना।
ਯਾਰ, ਇਹ ਤਾਂ ਗੱਲ ਹੈ, ठीक है सर।
ਕਾਗਜ਼ ਪੱਤਰ ਹੈ ਨਹੀਂ ਕੋਈ?
कागज पत्र अभी मिला नहीं सर मेरे को।
ਕਿਉਂ ਮਿਲੇ?
अरे अभी वो आया सर अभी।
ਮਿਲੇ ਨਹੀਂ ਤਾਂ ਫਿਰ ਰੋਡ ਤੇ ਕਿਉਂ ਲੈ ਕੇ ਆਏ? ਮਿਲੇ ਨਹੀਂ ਤਾਂ ਰੋਡ ਤੋਂ ਕਿਉਂ ਲੈ ਕੇ ਆਏ?
आरसी अभी आया नहीं सर।
ਇਹ ਸਹੀ ਹੈ ਜੀ ਰੋਡ ਤੇ ਚਲਾਣਾ ਚ?
ना, ये पता नहीं था सर, ये पता रहता तो फिर मैं नि- गाड़ी निकल रही। अभी एजेंसी एजेंसी के पास ही जाऊँ सर।
और क्या बोला उन्होंने?
उन्होंने बोल रहे आरसी आ जाऊंगा। अभी अभी इसलिए जा रहा हूँ मैं अभी उसी के पास।
ट्रैफिक वाले ट्रैफिक वाले क्या बोल रहे हैं?
ड्राइविंग लाइसेंस ड्राइविंग लाइसेंस बनाना पड़ेगा सर।
ड्राइविंग लाइसेंस भी नहीं है?
नहीं सर।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਨਾ ਡਰਾਈਵਿੰਗ ਲਾਇਸੈਂਸ ਤੇ ਨਾ ਗੱਡੀ ਦੀ ਆਰਸੀ, ਕੁਝ ਵੀ ਨਹੀਂ ਹੈ ਤੇ ਫਿਰ ਬਾਅਦ ਚ ਕਹਿੰਦੇ ਆ ਕਿ ਟ੍ਰੈਫਿਕ ਪੁਲਿਸ ਧੱਕਾ ਕਰਦੀ ਸਾਡੇ ਨਾਲ। ਦੇਖੋ, ਇਹ ਰੋਡ ਤੇ ਫਿਰਦੇ ਆ, ਅਗਰ ਕੋਈ ਹਾਦਸਾ ਹੁੰਦਾ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦੇ ਕੋਲ ਡਰਾਈਵਿੰਗ ਲਾਇਸੈਂਸ ਵੀ ਨਹੀਂ ਹੈ ਆਟੋ ਵਾਲੇ ਕੋਲੇ ਤੇ ਫਿਰ ਬਹੁਤ ਸਾਰੇ ਕਹਿੰਦੇ ਨੇ ਗਰੀਬ ਬੰਦੇ ਨਾਲ ਪੁਲਿਸ ਧੱਕਾ ਕਰਦੀ ਹੈ। ਹੁਣ ਤੁਸੀਂ ਆਪ ਆਪਣਾ ਕਮੈਂਟ ਕਰਕੇ ਦੱਸੋ ਵੀ ਇਹ ਗਰੀਬ ਨਾਲ ਧੱਕਾ ਹੋ ਰਿਹਾ ਹੈ ਜਾਂ ਇਹ ਆਪਣਾ ਗਰੀਬ ਧੱਕਾ ਕਰ ਰਿਹਾ ਹੈ। ਦੇਖੋ, ਆਟੋ ਚਾਲਕ ਹੈ, ਉਹਦੇ ਕੋਲ ਕੋਈ ਡਰਾਈਵਿੰਗ ਲਾਇਸੈਂਸ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਕਾਗਜ਼ ਪੱਤਰ ਨਹੀਂ ਹੈ ਤੇ ਹਮੇਸ਼ਾ ਹੀ ਆਪਣਾ ਟ੍ਰੈਫਿਕ ਪੁਲਿਸ ਤੇ ਇਹੀ ਹੁੰਦਾ ਕਿ ਟ੍ਰੈਫਿਕ ਪੁਲਿਸ ਗਰੀਬ ਨਾਲ ਧੱਕਾ ਕਰਦੀ ਹੈ। ਹੁਣ ਤੁਸੀਂ ਖੁਦ ਦੇਖ ਰਹੇ ਹੋ ਲਾਈਵ ਤਸਵੀਰਾਂ ਬਠਿੰਡਾ ਤੋਂ, ਬਠਿੰਡਾ ਦੇ ਫੌਜੀ ਚੌਂਕ ਤੋਂ। ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਵੱਲੋਂ ਪੈਣੀ ਨਜ਼ਰ ਰੱਖੀ ਹੋਈ ਹੈ ਤੇ ਜਿੱਥੇ ਆਟੋ ਦੇ ਕਾਗਜ਼ ਪੱਤਰ ਚੈੱਕ ਕੀਤੇ ਜਾ ਰਹੇ ਆ, ਉੱਥੇ ਨਾਲ ਹੋਰ ਵੀ ਜਿਹੜੇ ਲੋਕ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਇਹਨਾਂ ਵੱਲੋਂ ਚਲਾਨ ਕੱਟੇ ਜਾ ਰਹੇ ਆ। ਆਨਲਾਈਨ ਸਿੱਧਾ ਚਲਾਨ ਵੀ ਕੱਟਿਆ ਜਾ ਰਿਹਾ, ਆਨਲਾਈਨ ਵੀ ਚਲਾਨ ਹੁਣ ਹੋ ਰਹੇ ਆ। ਦੀਆਂ ਲਾਈਵ ਤਸਵੀਰਾਂ ਬਬਲੂ ਦੇ ਚੈਨਲ ਤੋਂ ਸਿੱਧੀਆਂ। ਹੁਣ ਤਾਂ ਵਿੱਚ ਬੋਲਤਾ, ਹੁਣ ਬੋਲਤਾ ਤੇਰਾ ਸੀਗਾ। ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬਬਲੂ?
ਮੈਂ ਦੱਸ ਦੱਸਦਾ ਜੀ, ਦੱਸਦਾ। ਤਾਂ ਲਾਈ ਦੇ ਰਿਹਾ ਦੇਖੋ ਕਿਹੜਾ।
ਦੇਖੋ ਜੀ, ਸਿੱਧੀਆਂ ਤਸਵੀਰਾਂ। ਆਟੋ ਵਾਲੇ ਜਿਹੜੇ ਬੰ- ਜ਼ਿਆਦਾਤਰ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਆ, ਲੋਕਾਂ ਦਾ ਕਹਿਣਾ ਵੀ ਇਹ ਲੋਕਾਂ ਦਾ ਧੱਕਾ ਕਰਦੇ ਆ, ਲੇਕਿਨ ਅੱਜ ਟ੍ਰੈਫਿਕ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਇੱਕ ਆਟੋ ਦਾ ਬੰਦ ਕਰਤਾ ਇਹਨਾਂ ਨੇ ਤੇ ਦੂਸਰੇ ਦੇ ਕਾਗਜ਼ ਪੱਤਰ ਹੁਣ ਚੈੱਕ ਕੀਤੇ ਜਾ ਰਹੇ ਆ।
ਦੇਖ ਰਹੇ ਹੋ, ਚੌਦਾਂ ਮਾਡਲ ਆਟੋ ਹੈ ਪਰ ਆਰਸੀ ਨਹੀਂ ਹੈ ਹਜੇ ਤੱਕ। ਅੱਗੇ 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 ਚਲਾ ਗਿਆ। ਹਾਂਜੀ ਭਾਈ ਜੀ, ਕੀ ਮਾਮਲਾ ਹੈ?
ਹਾਂਜੀ।
ਕੀ ਮਾਮਲਾ, ਕਿਉਂ ਰੋਕਿਆ ਟਰੱਕ?
ਬਾਈ ਜੀ, ਆਹ ਬਸ ਕੰਮ ਕਰੀ ਜਾਂਦੇ ਆਪਦਾ ਵੀ ਇਹਦਾ ਚੌਦਾਂ ਮਾਡਲ ਆਈ ਏਜੰਸੀ ਵਾਲਿਆਂ ਨੇ ਕਾਪੀ ਬਣਾ ਕੇ ਦਿੱਤੀ ਗੀ।
ਚੌਦਾਂ ਮਾਡਲ ਦੀ ਕਾਪੀ ਚੌਵੀ ਚ ਆ ਗਿਆ, ਦਸ ਸਾਲ ਹੋ ਗਏ ਤਾਂ ਕਾਪੀ ਨਹੀਂ ਬਣੀ।
ਹਾਂ, ਬਣਾ ਕੇ ਨਹੀਂ ਦਿੱਤੀ ਜੀ, ਉਹਨਾਂ ਪੈਸੇ ਖਾ ਗਿਆ ਮੇਰੇ ਤੇ ਬਣਾ ਕੇ ਨਹੀਂ ਦਿੱਤੀ। ਫਿਰ ਮੈਂ ਉੱਥੇ ਗਿਆ, ਕਹਿੰਦੇ ਹੁਣ ਬਣੂਗੀ ਨਹੀਂ ਕਾਪੀ। ਤੇ ਹੁਣ ਇਹ ਖਰਾਬ ਖੜਾ ਸੀਗਾ, ਮੈਂ ਠੀਕ ਕਰਾਇਆ ਤੇ ਹੁਣ ਠੀਕ ਕਰਾਉਣ ਆਇਆ ਸੀ ਮਾੜਾ ਜਿਹਾ ਤੇ ਇਹਨੇ ਰੋਕ ਲਿਆ। ਬਸ ਗਰੀਬ ਮਾਰ।
ਗਲਤੀ ਨਹੀਂ ਆਪਣੀ ਹੈ ਵੀ ਦਸ ਸਾਲ ਹੋ ਕਾਪੀ ਨਹੀਂ ਬਣੀ ਅਜੇ ਤੱਕ।
ਨਹੀਂ, ਗਲਤੀ ਤਾਂ ਹੈਗੀ ਹੈ ਜੀ, ਪਰ ਇਹ ਕਰ ਚਲਾਉਂਦਾ ਨਹੀਂ ਸੀ, ਮੈਂ ਠੀਕ ਕਰਾਉਣ ਵਾਸਤੇ ਆਇਆ ਸੀਗਾ ਜੀ ਮੈਂ।
ਨਹੀਂ, ਫਿਰ ਜਦੋਂ ਮੰਨ ਲਓ ਨਹੀਂ ਚਲਾਉਂਦੇ ਤਾਂ ਠੀਕ ਕਿਉਂ ਕਰਾਉਣ ਵਾਸਤੇ?
ਇਹ ਮਾੜਾ ਜਿਹਾ ਜਿਵੇਂ ਆਪਾਂ ਰੇਹੜੀ ਰੂੜੀ ਲਾਣੀ ਸੀ, ਉਹ ਬਣਾਉਣੀ ਸੀ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਚੌਦਾਂ ਮਾਡਲ ਆਟੋ ਹੈ, ਫਿਰ ਕਹਿੰਦੇ ਟ੍ਰੈਫਿਕ ਪੁਲਿਸ ਗਰੀਬ ਨਾਲ ਧੱਕਾ ਕਰਦੀ ਸੀ। ਮੈਂ ਉਹੀ ਗੱਲ ਵਾਰ-ਵਾਰ ਕਹੂੰਗਾ, ਟ੍ਰੈਫਿਕ ਪੁਲਿਸ ਗਰੀਬ ਇਹ ਗਰੀਬ ਦੇ ਨਾਲ ਧੱਕਾ ਕਰ ਰਹੀ ਹੈ, ਗਰੀਬ ਬੰਦਾ ਟ੍ਰੈਫਿਕ ਪੁਲਿਸ ਦੇ ਨਾਲ ਧੱਕਾ ਕਰ ਰਿਹਾ। ਚੌਦਾਂ ਮਾਡਲ ਦਾ ਆਟੋ ਤੇ ਹਜੇ ਤੱਕ ਆਰਸੀ ਨਹੀਂ ਬਣੀ, ਤੇ ਇਹ ਬੰਦਾ ਕਹਿੰਦਾ ਵੀ ਮੈਂ ਚਲਾਉਂਦਾ ਨਹੀਂ, ਤਾਂ ਰੋਡ ਤੇ ਫਿਰ ਕਿਵੇਂ ਆ ਗਿਆ ਇਹ ਆਟੋ? ਸਿੱਧੀਆਂ ਦੇਖ ਲਓ ਤਸਵੀਰਾਂ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਦੋ ਆਟੋ ਰੋਕੇ ਆ। ਹਾਂਜੀ ਸਰ, ਕੀ ਕਹਿਣਾ ਚਾਹੋ, ਦੋ ਆਟੋ ਰੋਕੇ ਆ, ਕੀ ਮਾਮਲਾ?
ਆਹ ਦੇਖੋ, ਇਹਨਾਂ ਦੇ ਕੋਲ ਨਾ ਤਾਂ ਆਰਸੀ ਆ, ਨਾ ਹੀ ਇਹਨਾਂ ਦੀਆਂ ਨੰਬਰ ਪਲੇਟਾਂ ਸਹੀ ਆ। ਇਸ ਕਰਕੇ ਇਹਨਾਂ ਨੂੰ ਚੈਕਿੰਗ ਕਰ ਰਹੇ ਆ। ਜੋ ਨੰਬਰ ਪਲੇਟਾਂ ਹੈ ਨਹੀਂ ਜਾਂ ਆਰਸੀ ਹੈ ਨਹੀਂ, ਉਹਨਾਂ ਦੇ ਚਲਾਨ ਕਰ ਰਹੇ ਆ ਇਹਨਾਂ ਨੂੰ।
ਲਾਇਸੈਂਸ ਵਗੈਰਾ ਦੇਖੋ ਹੈ?
ਅੱਜ ਕੁਛ ਕੋਲ ਲਾਇ- ਜਿਹਨਾਂ ਕੋਲ ਲਾਇਸੈਂਸ ਨਹੀਂ, ਉਹਨਾਂ ਨੂੰ ਅਸੀਂ ਇੰਪਾਊਂਡ ਹੀ ਕਰ ਰਹੇ ਹਾਂ। ਜੋ ਕੁਛ ਵੀ ਹੈ ਨਹੀਂ ਡਾਕੂਮੈਂਟ, ਉਹਨਾਂ ਨੂੰ ਇੰਪਾਊਂਡ ਕਰਾਂਗੇ ਤੇ ਬਾਕੀ ਜਿਹੜੇ ਹੈਗੇ ਕੁਛ ਨਾ ਕੁਛ ਦੇ ਰਹੇ ਡਾਕੂਮੈਂਟ, ਉਹਨਾਂ ਨੂੰ ਅਸੀਂ ਚਲਾਨ ਕੱਟ ਕੇ ਦੇਵਾਂਗੇ।
ਇਸ ਤਰ੍ਹਾਂ ਇਹ ਆਪਣਾ ਚੌਦਾਂ ਮਾਡਲ ਆਟੋ ਹੈ, ਇਹ ਕੋਲ ਆਰਸੀ ਨਹੀਂ, ਇਹਨੂੰ ਬੰਦ ਕਰੋਗੇ, ਕੀ ਕਰੋਗੇ?
ਨਹੀਂ, ਇਹਨੇ ਲਾਇਸੈਂਸ ਦਿੱਤਾ, ਇਹਦੇ ਵਿਦਆਊਟ ਆਰਸੀ, ਵਿਦਆਊਟ ਇੱਕ ਨੰਬਰ ਪਲੇਟ ਦਾ ਇਹਦਾ ਦੋ ਚਲਾਨ ਕੱਟਾਂਗੇ ਤੇ
ਬੱਸ ਵਗੈਰਾ ਦੀ ਵੀ ਅੱਜ ਦੀ ਚੈਕਿੰਗ ਕੀਤੀ ਗਈ?
ਆਹ ਬੱਸ ਦੀ ਉਹਦੇ ਉੱਤੇ ਸ- ਸਵਾਰੀਆਂ ਚੜਾਈਆਂ ਹੋਈਆਂ ਸੀ ਉਹਨਾਂ ਨੇ, ਉਹਨਾਂ ਦਾ ਵੀ ਚਲਾਨ ਕੱਟਿਆ ਗਿਆ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਆਟੋ ਚਾਲਕਾਂ ਨੂੰ? ਜਦੋਂ ਤੁਸੀਂ ਲਗਾਤਾਰ ਰੋਕ ਰਹੇ ਹੋ, ਕਾਗਜ਼ਾਂ ਪੱਤਰਾਂ 'ਚ ਕਮੀ ਨਜ਼ਰ ਆਉਂਦੀ ਹੈ।
ਆਹ ਦੇਖੋ, ਆਟੋ ਚਾਲਕਾਂ ਨੂੰ ਬਹੁਤ ਵਾਰੀ ਬ- ਅਹ ਅਪੀਲ ਕਰਕੇ ਕਰੀਬ ਇੱਕ ਸਾਲ ਹੋ ਗਿਆ ਕੰਟੀਨਿਊ ਅਪੀਲਾਂ ਕਰਦੇ ਆ, ਉਹਨਾਂ ਤੇ ਇਹਨਾਂ ਦੇ ਐਕਸ਼ਨ ਹੀ ਹੈ ਸਿੱਧਾ। ਇਹਨਾਂ ਦੇ ਚਲਾਨ ਕੱਟਾਂਗੇ, ਜੇ ਬੰਦ ਕਰਨ ਵਾਲੇ ਤਾਂ ਉਹਨਾਂ ਨੂੰ ਬੰਦ ਕਰਾਂਗੇ।
ਇੱਕ ਪਾਸੇ ਨਾ ਲੋਕ ਕਈ ਕਹਿਣ ਲੱਗ
ਬਿਲਕੁਲ ਜੀ, ਹੁਣ ਸਿੱਧਾ ਐਕਸ਼ਨ ਹੋਊਗਾ। ਇਹਨਾਂ ਦਾ ਕਹਿਣਾ ਕਿ ਜਾਂ ਤਾਂ ਚਲਾਨ ਕੱਟਾਂਗੇ ਜਾਂ ਬੰਦ ਕਰਾਂਗੇ। ਇਹਨਾਂ ਨੂੰ ਬਹੁਤ ਚਿਰ ਹੋ ਗਿਆ ਅਪੀਲ ਕਰਦਿਆਂ ਨੂੰ, ਲੇਕਿਨ ਹੁਣ ਸਿੱਧੀਆਂ ਹੁਣ ਤਾਂ ਸਿੱਧਾ ਐਕਸ਼ਨ ਹੀ ਕਰਾਂਗੇ। ਇਹ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਦਾ ਕਹਿਣਾ ਕਿ ਹੁਣ ਸਿੱਧਾ ਐਕਸ਼ਨ ਹੋਵੇਗਾ। ਤੇ ਸਾਡੇ ਨਾਲ ਸੀਨੀਅਰ ਆਪਣਾ ਸੀਨੀਅਰ ਪੱਤਰਕਾਰ ਨੇ ਦੀਪਕ ਜੀ ਜੁੜੇ ਨੇ, ਕੀ ਕਹਿਣਾ ਚਾਹੁੰਦੇ ਨੇ ਆਪਣਾ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ, ਭ੍ਰਸ਼ਟ ਸਿਸਟਮ ਹੈ, ਭ੍ਰਸ਼ਟ ਉਹ ਹੈ, ਸਾਰਾ ਕੁਝ ਉਹ ਹੈ।
ਨਹੀਂ, ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਅੱਜ ਨਾਕੇਬੰਦੀ ਕੀਤੀ ਗਈ ਹੈ, ਚਲਾਨ ਕੱਟੇ ਜਾ ਰਹੇ, ਦਸ ਦਸ ਸਾਲ ਆਰਸੀ ਨਹੀਂ ਬਣੀ, ਕੀ ਹੈ? ਬਿਲਕੁਲ ਜੀ, ਇਹ ਵੀ ਹੁਣ ਕੁਝ ਬੋਲਣ ਤੋਂ ਅਸਲ ਦੇ ਵਿੱਚ ਕੀ ਹੈ ਨਾ ਕਿ ਇਹਨਾਂ ਦਾ ਕਹਿਣਾ ਕਿ ਪ੍ਰੈਸ ਸਿਸਟਮ ਹੈ, ਮੈਂ ਇਸ ਬਾਰੇ ਕੁਝ ਵੀ ਨਹੀਂ ਕਹਿਣਾ ਚਾਹੁੰਦਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੀਪਕ ਜਿਹੜੇ ਆ ਸਾਡੇ ਦੈਨਿਕ ਜਾਗਰਣ ਦੇ ਸੀਨੀਅਰ ਪੱਤਰਕਾਰ ਨੇ ਤੇ ਉਹਨਾਂ ਦੇ ਨਾਲ ਅਸੀਂ ਤੁਹਾਡੀ ਆਪਾਂ ਗੱਲ ਕਰ ਰਹੇ। ਇਹਨਾਂ ਨੇ ਵੀ ਕਿਹਾ ਕਿ ਸਿਸਟਮ ਸਾਰਾ ਭ੍ਰਸ਼ਟ ਹੋ ਚੁੱਕਾ ਹੈ ਤੇ ਨਾਕਾਬੰਦੀ ਕੀਤੀ ਹੋਈ ਹੈ, ਪੈਣੀ ਨਜ਼ਰ ਰੱਖੀ ਹੋਈ ਹੈ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਵੱਲੋਂ। ਦੇਖ ਲਓ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਫੌਜੀ ਚੌਂਕ ਦੀਆਂ ਤਸਵੀਰਾਂ, ਜਿੱਥੇ ਇਹਨਾਂ ਨੂੰ ਆਪਣੀ ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਕਾਗਜ਼ ਪੱਤਰ ਵੀ ਨਹੀਂ ਹੈ ਤੇ ਉਹਨਾਂ ਦੇ ਇਹਨਾਂ ਵੱਲੋਂ ਚਲਾਨ ਕੱਟੇ ਜਾ ਰਹੇ ਆ। ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ, Khabar Punjab Di ਫੇਸਬੁੱਕ ਪੇਜ ਦੇ ਉੱਤੇ, ਜਿੱਥੇ ਦੇਖੋ ਕਿ ਇੱਕ ਆਟੋ ਚਾਲਕ ਦਾ, ਜਿਨ੍ਹਾਂ ਕੋਲੇ ਦਸ ਸਾਲਾਂ ਤੋਂ ਆਰਸੀ ਨਹੀਂ ਬਣਾਈ ਹੈ, ਤਾਂ ਚੌਦਾਂ ਮਾਡਲ ਹੈ, ਤੇ ਉਹਦਾ ਚਲਾਨ ਕੱਟ ਦਿੱਤਾ ਗਿਆ। ਉਸ ਨੂੰ ਲਾਇਸੈਂਸ ਦੇ ਦਿੱਤਾ ਤੇ ਉਹਦਾ ਚਲਾਨ ਕੱਟ ਦਿੱਤਾ ਗਿਆ। ਹੁਣ ਚਲਾਨ ਕਿੰਨਾ ਕਿ ਮਹਿੰਗਾ ਪਵੇਗਾ, ਇਹ ਤੋਂ ਤਾਂ ਵਧੀਆ ਕਿ ਆਰਸੀ ਬਣਾਈ ਹੁੰਦੀ। ਕਿਤੇ ਨਾ ਕਿਤੇ ਜਿਹੜਾ ਵੀ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦਾ ਤਾਂ ਟ੍ਰੈਫਿਕ ਪੁਲਿਸ ਵੱਲੋਂ ਪਹਿਲਾਂ ਅਪੀਲ ਕੀਤੀ ਜਾਂਦੀ ਹੈ ਤੇ ਅਪੀਲ ਤੋਂ ਬਾਅਦ ਫਿਰ ਸਿੱਧਾ ਐਕਸ਼ਨ। ਤੁਸੀਂ ਸੁਣਿਆ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਦੀ ਗੱਲ, ਉਹ ਕਹਿੰਦਾ ਦਾ ਕਿ ਸਾਡੇ ਵੱਲੋਂ ਅਪੀਲ ਕਰ ਕਰ ਅਸੀਂ ਹੰਭ ਚੁੱਕੇ ਹਾਂ, ਲੇਕਿਨ ਹੁਣ ਸਿੱਧਾ ਐਕਸ਼ਨ ਹੋਵੇਗਾ, ਜਾਂ ਚਲਾਨ ਹੋਵੇਗਾ ਤੇ ਜਾਂ ਫਿਰ ਬੰਦ ਹੋਵੇਗਾ। ਆਟੋ ਚਾਲਕਾਂ ਨੂੰ ਇਹਨਾਂ ਵੱਲੋਂ ਸਖਤ ਨਸੀਹਤ ਦਿੱਤੀ ਹੈ। ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ, ਫੌਜੀ ਚੌਂਕ ਤੋਂ, Khabar Punjab Di ਫੇਸਬੁੱਕ ਪੇਜ ਦੇ ਉੱਤੇ। ਕਾਫੀ ਲੰਬੇ ਸਮੇਂ ਤੋਂ ਕਾਫੀ ਲੰਬੇ ਸਮੇਂ ਤੋਂ ਜਿਹੜੇ ਆਟੋ ਚਾਲਕ ਨੇ, ਉਹਨਾਂ ਵੱਲੋਂ ਕਮਾਈ ਤਾਂ ਕੀਤੀ ਜਾਂਦੀ ਹੈ, ਲੇਕਿਨ ਆਪਣੇ ਡਾਕੂਮੈਂਟ ਪੂਰੇ ਨਹੀਂ ਕੀਤੇ ਜਾਂਦੇ, ਜਿਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਲਗਾਤਾਰ ਇਹਨਾਂ ਨੂੰ ਅਪੀਲ ਕਰਦੀ ਰਹਿੰਦੀ ਹੈ ਤੇ ਅਪੀਲ ਕਰਨ ਤੋਂ ਬਾਅਦ ਅੱਜ traffic incharge Amrik Singh action ਵਿੱਚ ਆਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਸਿੱਧਾ ਐਕਸ਼ਨ ਹੋਵੇਗਾ, ਹੁਣ ਕਿਸੇ ਨੂੰ ਕੋਈ ਅਪੀਲ ਨਹੀਂ ਕੀਤੀ ਜਾਵੇਗੀ। ਤੇ ਇਹਨਾਂ ਵੱਲੋਂ ਆਪਣਾ ਐਕਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਕੁਝ ਵਹੀਕਲ ਜਿਹੜੇ ਬੰਦ ਕਰ ਦਿੱਤੇ ਗਏ ਹੈ। ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਦੇਖੋ, ਪਿੱਛੇ ਸੀਟ ਪਈ ਹੈ ਤੇ ਡਰਾਈਵਰ ਨੇ ਸਵਾਰੀ ਅੱਗੇ ਬਿਠਾਈ ਹੋਈ ਹੈ ਨਾਲ। ਕਾਰਨ ਕੀ ਹੈ, ਇਹ ਤਾਂ ਅਸੀਂ ਦੇਖਦੇ ਹਾਂ।
भाई, ये तेरे को मालूम है ना, ये आगे नहीं बढ़ाना, उसको बोला हुआ है ना, या तेरा लाइसेंस दिया।
ਆਪ ਤਾਂ ਆਈ ਨਹੀਂ।
ਇਹਦੇ ਕੋਲ ਵੀ ਆਰਸੀ ਨਹੀਂ ਹੈ। ਦੇਖ ਲਓ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ, ਆਟੋ ਚਾਲਕ ਜ਼ਿਆਦਾਤਰ ਬਿਨਾਂ ਆਰਸੀ ਤੋਂ ਹੀ ਘੁੰਮ ਰਹੇ ਨੇ ਤੇ ਉਹ ਕਹਿੰਦਾ ਕਿ ਮੇਰਾ ਭਾਈ ਹੈ ਤੇ ਅੱਗੇ ਬਿਠਾਇਆ ਹੋਇਆ। ਹਾਲਾਂਕਿ ਅੱਗੇ ਬਿਠਾਉਣਾ ਡਰਾਈਵਰ ਦੇ ਨਾਲ ਬਿਲਕੁਲ ਗਲਤ ਹੈ। ਦੇਖ ਲਓ ਜੀ। ਲਾਈਵ ਤਸਵੀਰਾਂ ਬਠਿੰਡਾ ਦੇ ਫੌਜੀ ਚੌਂਕ ਤੋਂ।
ਹਾਂਜੀ, ਕਿਹੜਾ ਮਾਡਲ ਹੈ ਤੁਹਾਡਾ ਇਹ ਆਟੋ?
ये ऑटो जी अभी का है, अ, तीन महीने हुए।
ਕਿੰਨਾ ਚਿਰ? ਤਿੰਨ ਮਹੀਨੇ ਹੋ ਗਏ ਤੇ ਆਰਸੀ ਫਿਰ ਕਿਉਂ ਨਹੀਂ ਬਣਾਈ ਤਾਂ?
नहीं, वो कंपनी वाले नहीं दे रहे, फिर मैं क्या कर सकता हूँ?
ਨਹੀਂ ਦੇ ਰਹੇ ਤਾਂ ਫਿਰ ਉਹਨੂੰ ਰੋਡ ਤੇ ਨਾਲ ਲੈ ਕੇ ਆਓ। ਕੀ ਕਹਿੰਦੇ ਟ੍ਰੈਫਿਕ ਪੁਲਿਸ ਵਾਲੇ? ਹੁਣ ਹੁਣ ਦੇਖੋ ਚਲਾਨ ਹੋਊਗਾ, ਪੰਜ ਹਜ਼ਾਰ ਨੁਕਸਾਨ ਹੋਊਗਾ, ਉਹ ਕਿਹਦਾ ਹੋਊਗਾ? ਕਿਹਦਾ? ਤੁਹਾਡੇ ਹੋਣਾ ਨਾ।
हाँ, वो मेरा ही होना।
ਤੇ ਫਿਰ ਦੇਖੋ ਵੀ ਇਹ ਗਲਤੀ ਨਹੀਂ ਹੈ ਵੀ ਤੁਸੀਂ ਉਹਨਾਂ ਦੇ
हाँ, गलती तो है, पर अब क्या करा, कंपनी वाले नहीं देते सर। मैं तो मैं तो गरीब आदमी।
ਅੱਗੇ ਸਵਾਰੀ ਬਿਠਾਉਣਾ ਜਾਇਜ਼ ਹੈ?
नहीं, वो मेरा भाई सीगा।
ਇਹ ਭਾਈ ਨੂੰ ਅੱਗੇ ਬਿਠਾਉਣਾ ਜ਼ਰੂਰੀ ਹੈ?
नंबर नहीं है, ये न्यू है। हाँ जी।
ਭਾਈ।
ਨੰਬਰ ਲਿਖਵਾਇਆ ਗੱਡੀ ਦੇ ਨੰਬਰ?
नंबर नहीं है सर, न्यू है ना जी, अभी ये इसको तीन महीने हुए हैं। तो मैं गया सीगा कंपनी से, मैं कहा दे दो।
ਬੰਟੀ।
हाँ जी, हाँ जी।
ਬਿਲਕੁਲ ਜੀ, ਤੁਸੀਂ ਸੁਣ ਲਿਆ, ਨਾ ਤਾਂ ਨੰਬਰ ਹੈ ਤੇ ਨਾ ਹੀ ਇਹਨਾਂ ਕੋਲੇ ਕੋਈ ਆਰਸੀ ਹੈ। ਤੇ ਇੱਕ ਹੋਰ ਦੇਖੋ ਕਿ ਸਵਾਰੀ ਅੱਗੇ ਬਿਠਾ ਕੇ ਵੀ ਚੱਲਦੇ ਨੇ। ਸਵਾਰੀ ਅੱਗੇ ਬਿਠਾਉਣਾ ਜਿਹੜਾ ਬਿਲਕੁਲ ਮਨਾਹੀ ਹੈ, ਲੇਕਿਨ ਇਹ ਹਟਦੇ ਨਹੀਂ ਹੈ, ਅਕਸਰ ਹੀ ਇਹ ਸਵਾਰੀ ਅੱਗੇ ਨਾਲ ਬਿਠਾਉਂਦੇ ਨੇ, ਜਿਸ ਨੂੰ ਲੈ ਕੇ ਅੱਜ ਸਿੱਧਾ ਟ੍ਰੈਫਿਕ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ ਤੇ ਇਹਨਾਂ ਵੱਲੋਂ ਅੱਜ ਚਲਾਨ ਵੀ ਕੀਤੀ ਹੈ ਤੇ ਨਾਲ ਕੁਝ ਵਹੀਕਲ ਹੈ ਜਿਹੜੇ ਇਹਨਾਂ ਵੱਲੋਂ ਬੌਂਡ ਵੀ ਕੀਤੇ ਜਾ ਰਹੇ ਹੈ। ਸਾਰੀਆਂ ਗੱਲਾਂ ਤੁਸੀਂ ਸੁਣ ਰਹੇ ਹੋ, ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਤੋਂ ਸਾਰਾ ਸੁਣਿਆ ਹੈ। ਅਕਸਰ ਹੀ ਲੋਕ ਕਹਿੰਦੇ ਨੇ ਕਿ ਆਟੋ ਵਾਲਿਆਂ ਦੇ ਨਾਲ, ਗਰੀਬ ਬੰਦੇ ਦੇ ਨਾਲ ਟ੍ਰੈਫਿਕ ਪੁਲਿਸ ਧੱਕਾ ਕਰਦੀ ਹੈ, ਲੇਕਿਨ ਤੁਸੀਂ ਅੱਜ ਅਸੀਂ ਤੁਹਾਨੂੰ ਸਿੱਧੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਆਟੋ ਚਾਲਕਾਂ ਦੇ। ਬਹੁਤ ਸਾਰੇ ਆਟੋ ਚਾਲਕਾਂ ਦੇ ਕੋਲ ਲਾਇਸੈਂਸ ਨਹੀਂ ਹੈ, ਕਿਸੇ ਕੋਲ ਆਰਸੀ ਨਹੀਂ ਹੈ, ਕੋਈ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦਾ, ਜਿਸ ਤਰ੍ਹਾਂ ਸਵਾਰੀ ਨੂੰ ਅੱਗੇ ਬਿਠਾਉਣਾ। ਆਹ ਵੀ ਤੁਸੀਂ ਦੇਖ ਰਹੇ ਹੋ ਕਿ ਸ਼ਰੇਆਮ ਸਵਾਰੀ ਅੱਗੇ ਬਿਠਾ ਕੇ ਜਾ ਰਿਹਾ ਹੈ, ਇਹ ਵੀ ਬਿਲਕੁਲ ਗਲਤ ਹੈ। ਹਾਂਜੀ, ਵਧੀਆ, ਠੀਕ ਹੈ ਜੀ। ਕਿੱਥੇ? ਅੱਛਾ, ਕੋਈ ਨਹੀਂ, ਮੈਂ ਭੇਜੂਗਾ ਰਛਪਾਲ ਉਹਨਾਂ ਨੂੰ, ਮੈਂ ਤਾਂ ਵਿਆਹ ਤੇ ਜਾਣਾ ਹੈ। ਰਛਪਾਲ ਆਊਗਾ, ਰਛਪਾਲ ਆਊਗਾ। ਹੁਣ ਵੀ ਲਾਈਵ ਚੱਲੀ ਜਾਂਦਾ ਤੁਹਾਡਾ, ਹੁਣ ਵੀ ਤੁਹਾਡਾ ਲਾਈਵ ਚੱਲਿਆ ਟ੍ਰੈਫਿਕ ਪੁਲਿਸ ਦਾ। ਸਿੱਧਾ ਐਕਸ਼ਨ, ਸਿੱਧਾ ਐਕਸ਼ਨ ਲਾਈਵ ਟ੍ਰੈਫਿਕ ਪੁਲਿਸ ਵੱਲੋਂ। ਹਾਂ ਹਾਂ, ਲਾਈਵ ਫੇਸਬੁੱਕ ਪੇਜ ਤੇ, ਫੇਸਬੁੱਕ ਪੇਜ ਤੇ। ਹਾਂ, ਦੇਖ ਲਾ, ਚੋਣ ਚੈੱਕ ਕਰ ਦੂੰ, ਲਾ ਕੇ ਲਾ ਕੇ ਛੱਡ ਦੇ ਇਹਨੂੰ। ਹਾਂ, ਲਾ ਕੇ ਛੱਡ ਦੇ ਇਹਨੂੰ।
ਦੇਖੋ, ਇਹ ਮੇਰੇ ਧਿਆਨ 'ਚ ਕੋਈ ਨਹੀਂ, ਨਾ ਹੀ ਅਸੀਂ ਪਹਿਲਾਂ ਹੁਣ ਤੱਕ ਕਾਰਡ ਚਲਾਇਆ, ਨਾ ਹੀ ਚਲਾਈ। ਇਹਨੇ ਉਹ ਕਾਰਡ ਜਿਹਾ ਕੱਢ ਕੇ ਮੈਨੂੰ ਵੀ ਦਿਖਾਇਆ ਸੀ, ਆਹ ਸਾਡਾ ਯੂਨੀਅਨ ਦਾ ਕਾਰਡ ਆ ਜੀ। ਮੈਂ ਇਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਜੀ। ਦੇਖੋ, ਕੋਈ ਕਾਰਡ ਨਹੀਂ ਚੱਲਦਾ ਸਾਡੇ ਕੋਲ ਇੱਥੇ।
ਨਹੀਂ, ਵੈਸੇ ਡਰਾਈਵਰ ਨੇ ਵੀ ਕਿਹਾ, ਕਹਿੰਦਾ ਜੀ ਪਹਿਲਾਂ ਚੱਲਦੇ ਹੁੰਦੇ ਸੀ, ਪਹਿਲਾਂ ਚੱਲਦੇ ਹੋਣ।
ਦੇਖੋ, ਪਹਿਲਾਂ ਤਾਂ ਮੈਨੂੰ ਨਹੀਂ ਪਤਾ ਵੀ ਕੀ ਚੱਲਦਾ ਸੀ, ਕੀ ਨਹੀਂ ਚੱਲਦਾ ਸੀ। ਜਦੋਂ ਦਾ ਮੈਂ ਆਇਆ, ਕੋਈ ਕਾਰਡ ਨਹੀਂ ਚੱਲਦਾ ਸਾਡੇ।
ਇਹ ਕਾਰਡ ਵੈਸੇ ਸੀ ਕੀ ਜੇ ਗੱਲ ਕਰੀਏ?
ਦੇਖੋ, ਮੈਨੂੰ ਆਪ ਨੂੰ ਨਹੀਂ ਪਤਾ। ਮੈਂ ਕਹੀ ਨਾ, ਮੈਨੂੰ ਕਾਰਡ ਦਿਖਾਇਆ ਸਾਡੀ ਯੂਨੀਅਨ ਦਾ ਜੈਤੋ ਦਾ, ਕਹਿੰਦੇ ਸਾਡਾ ਕਾਰਡ ਚੱਲਦਾ ਹੈ। ਮੈਂ ਕੋਈ ਕਾਰਡ ਨਹੀਂ ਚੱਲਦਾ, ਨਹੀਂ ਚੱਲਦਾ, ਚਲਾਨ ਕੱਟਿਆ ਉਹਦਾ।
ਬਿਲਕੁਲ ਜੀ, ਭਾਵੇਂ ਉਹ ਕੋਈ ਕਹਿਣ ਤੋਂ ਆਪਣਾ ਗੁਰੇਜ਼ ਕਰ ਗਏ ਆ, ਲੇਕਿਨ ਪਹਿਲਾਂ ਕਾਰਡ ਚੱਲਦੇ ਸੀ ਟ੍ਰੈਫਿਕ ਪੁਲਿਸ ਦੇ ਵਿੱਚ। ਅਕਸਰ ਜੇ ਆਪਣਾ ਜੇ ਆਪਾਂ ਦੇਖੀਏ ਤਾਂ ਪਹਿਲਾਂ ਕਾਰਡ ਚੱਲਦੇ ਹੁੰਦੇ ਸੀਗੇ, ਕਿਉਂਕਿ ਅਕਸਰ ਹੀ ਜਿਹੜੇ ਨੇ ਕਾਰਡ ਮਹੀਨਾ ਆਉਂਦਾ ਸੀਗਾ, ਲੇਕਿਨ ਹੁਣ ਜਦੋਂ ਦੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਆਏ, ਉਦੋਂ ਮਹੀਨੇ ਮਹੀਨੇ ਸਭ ਬੰਦ ਹੋ ਚੁੱਕੇ ਆ। ਤੇ ਅੱਜ ਇਹਨਾਂ ਨੇ ਉਹ ਆਪਣਾ ਕਾਰਡ ਵੀ ਨਹੀਂ ਚਲਾਇਆ ਤੇ ਇਹਨਾਂ ਨੇ ਉਸ ਆਪ ਗੱਡੀ ਦਾ ਚਲਾਨ ਕਰ ਦਿੱਤਾ ਗਿਆ। ਲੋਕ ਭਾਵੇਂ ਅੱਜ ਇੱਕ ਡਰਾਈਵਰ ਨੇ ਕਿਹਾ ਕਿ ਸਾਡਾ ਕਾਰਡ ਚੱਲਦਾ, ਜੈਤੋ ਦੀ ਗੱਡੀ ਸੀ, ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਕੋਈ ਵੀ ਆਪਾਂ ਆਪਣਾ ਕਾਰਡ ਨਹੀਂ ਚਲਾਇਆ ਜਾਵੇਗਾ।
ਵੇਟ ਨਹੀਂ ਕਰਨੀ ਨਹੀਂ ਪੱਟੀ ਕਰਕੇ ਦੇ ਦੇਣੀ ਹੁੰਦੀ ਹੈ, ਕਰਕੇ ਦੇ ਦੇਣੀ।
ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ, ਫੌਜੀ ਚੌਂਕ ਤੋਂ। ਐਕਸ਼ਨ ਸ਼ੁਰੂ ਹੋ ਚੁੱਕਿਆ ਹੈ ਟ੍ਰੈਫਿਕ ਪੁਲਿਸ ਦਾ ਤੇ ਸਿੱਧੀਆਂ ਲਾਈਵ ਤਸਵੀਰਾਂ। ਕਿੰਨੀ ਗਲਤੀ ਕਰਦੇ ਨੇ ਆਟੋ ਚਾਲਕ, ਕਿੰਨੀ ਗਲਤੀ ਕਰਦੇ ਨੇ ਆਮ ਲੋਕ, ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇ ਪੁਲਿਸ ਹੁਣ ਐਕਸ਼ਨ ਦੇ ਵਿੱਚ ਆ ਚੁੱਕੀ ਹੈ। ਦੇਖ ਲਓ, ਇਹਨਾਂ ਦੇ ਕੋਲ ਕੋਈ ਨੰਬਰ ਪਲੇਟ ਵੀ ਸਹੀ ਢੰਗ ਦੇ ਨਾਲ ਨਹੀਂ ਲਿਖਿਆ ਹੋਇਆ। ਪਿੱਛੇ ਤਾਂ ਨੰਬਰ ਹੈ ਹੀ ਨਹੀਂ, ਪਿੱਛੇ ਨੰਬਰ ਹੀ ਨਹੀਂ ਹੈ। ਦੇਖੋ ਤੁਸੀਂ, ਅਗਰ ਕੋਈ ਹਾਦਸਾ ਕਰਕੇ ਭੱਜ ਜਾਂਦਾ ਹੈ ਤਾਂ ਇਹਨੂੰ ਕਿੱਥੋਂ ਕੋਈ ਫੜ ਲੂਗਾ? ਦੇਖ ਲਓ ਤਸਵੀਰਾਂ ਬਠਿੰਡਾ ਦੇ ਅੰਦਰ ਕਿਸ ਤਰ੍ਹਾਂ ਦੇ ਆਟੋ ਚੱਲ ਰਹੇ ਨੇ। ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ, ਬਠਿੰਡਾ ਸਿੱਧੀਆਂ ਲਾਈਵ ਤਸਵੀਰਾਂ, ਬਠਿੰਡਾ ਪੁਲਿਸ ਦਾ ਐਕਸ਼ਨ, ਕਿਸੇ ਨੂੰ ਨਹੀਂ ਬਖਸ਼ਿਆ ਜਾ ਰਿਹਾ। ਆਨਲਾਈਨ ਪੇਮੈਂਟ ਵੀ ਨਾਲ ਨਾਲ ਕਰਵਾਈ ਜਾ ਰਹੀ ਹੈ। ਸੋ ਦਿਖਾ ਰਹੇ ਹਾਂ ਆਨਲਾਈਨ ਪੇਮੈਂਟ, ਆਨਲਾਈਨ ਚਲਾਨ ਜਿਹੜੇ ਕੱਟੇ ਜਾ ਰਹੇ ਆ, ਪੇਮੈਂਟ ਆਨਲਾਈਨ ਕਰਵਾਈ ਜਾ ਰਹੀ ਹੈ।
ਉਹ ਦੇ ਗਿਆ ਤੁਹਾਨੂੰ ਫਿਰ ਤੁਹਾਡੇ ਕੋਲ ਹੈਗੇ ਸਾਨੂੰ ਮੰਗਣਾ ਹੈ ਨਹੀਂ। ਮੇਰੇ ਕਿਹੜਾ ਫਿਲਟਰ ਲੱਗਾ, ਮੈਂ ਤਾਂ
ਇਹ ਤਾਂ ਦੇਖ ਤਾਂ ਲਿਆ ਨਾ, ਲੋਕਾਂ ਨੂੰ ਪਤਾ ਲੱਗ ਗਿਆ ਨਾ ਵੀ ਕਿੰਨਾ ਕੁ ਬੰਦਾ ਹੈਗਾ।
ਦੇਖ ਰਹੇ ਹੋ, ਬਹੁਤ ਸਾਰੇ ਜਿਹੜੇ ਇੰਚਾਰਜ ਹੁੰਦੇ ਆ ਨਾ, ਉਹਨਾਂ ਦੇ ਵਿੱਚ ਹਉਮੈ ਬਹੁਤ ਹੁੰਦੀ ਹੈ ਤੇ ਉਹ ਜੂਨੀਅਰ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਕਹਿੰਦੇ ਕਿ ਤੁਸੀਂ ਗੱਡੀਆਂ ਰੋਕੋ, ਮੈਂ ਇੱਥੇ ਬੈਠ ਕੇ ਚਲਾਨ ਕੱਟੂੰਗਾ। ਲੇਕਿਨ ਇਹ ਖੁਦ ਆਪ ਆਪਣਾ ਅਮ, ਲੋਕਾਂ ਨੂੰ ਰੋਕ ਰਹੇ ਨੇ ਖੜ ਕੇ। ਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਅਗਰ ਤੁਸੀਂ ਸਾਡੇ ਪੇਜ ਨੂੰ ਫਾਲੋ ਨਹੀਂ ਕੀਤਾ ਤਾਂ Khabar Punjab Di ਫੇਸਬੁੱਕ ਪੇਜ ਨੂੰ ਫਾਲੋ ਕਰ ਲਓ, ਤਾਂ ਜੋ ਹਰ ਇੱਕ ਤਰ੍ਹਾਂ ਦਾ ਇਵੈਂਟ ਅਸੀਂ ਤੁਹਾਡੇ ਤੱਕ ਲੈ ਕੇ ਆ ਸਕੀਏ। ਬਠਿੰਡਾ ਤੋਂ ਦਿਖਾ ਰਹੇ ਹਾਂ ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਦੇ ਫੌਜੀ ਚੌਂਕ ਤੋਂ, ਜਿੱਥੇ ਟ੍ਰੈਫਿਕ ਪੁਲਿਸ ਅੱਜ ਐਕਸ਼ਨ ਦੇ ਵਿੱਚ ਆ ਚੁੱਕੀ ਹੈ ਤੇ ਕਾਗਜ਼ ਪੱਤਰ ਆਟੋ ਵਾਲਿਆਂ ਦੇ ਚੈੱਕ ਕੀਤੇ ਜਾ ਰਹੇ ਹੈ, ਕਿਉਂਕਿ ਅਕਸਰ ਇਹਨਾਂ ਵੱਲੋਂ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ, ਟ੍ਰੈਫਿਕ ਦੇ ਨਿਯਮਾਂ ਦੀ। ਜਿਹੜੇ ਸਹੀ ਨੇ ਉਹਨਾਂ ਨੂੰ ਛੱਡ ਵੀ ਦਿੱਤਾ ਜਾਂਦਾ। ਹੁਣ ਉਹਨਾਂ ਨੂੰ ਕਹਿੰਦਾ ਵੀ ਕਾਗਜ਼ ਪੱਤਰ ਚੈੱਕ ਕੀਤੇ, ਕਹਿੰਦੇ ਜਾਓ ਜੀ। ਬਹੁਤ ਸਾਰੇ ਸਹੀ ਵੀ ਹੁੰਦੇ ਨੇ ਤੇ ਹੁਣ ਉਹਦੇ ਕਾਗਜ਼ ਪੱਤਰ ਚੈੱਕ ਕਰਨ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ,
ਇਹ ਵੀ ਕਹਿ ਰਿਹਾ ਜ਼ਿਆਦਾ।
ਕਿਉਂਕਿ ਅਗਰ ਤੁਸੀਂ ਸਹੀ ਹੋ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਸਿੱਧਾ ਟ੍ਰੈਫਿਕ ਪੁਲਿਸ ਦੇ ਕੋਲ ਆਓ। ਤੇ ਪਿਛਲੇ ਸਮੇਂ ਦੇ ਵਿੱਚ ਕੁਝ ਹਥਿਆਰ ਫੜੇ ਗਏ ਸੀ ਇਸ ਲੋਕ ਇਸ ਬੰਦੇ ਤੋਂ, ਆਟੋ ਵਾਲਿਆਂ ਤੋਂ। ਬਠਿੰਡਾ ਦੇ ਫੌਜੀ ਚੌਂਕ ਤੋਂ ਲਾਈਵ ਤਸਵੀਰਾਂ। ਇੱਕ ਹੋਰ ਆਟੋ ਚਾਲਕ ਨੂੰ ਰੋਕਿਆ ਗਿਆ, ਦੇਖਦੇ ਹਾਂ ਇਹਦੇ ਕੋਲੇ ਕਾਗਜ਼ ਪੱਤਰ ਹੈ ਕਿ ਨਹੀਂ। ਜ਼ਿਆਦਾਤਰ ਇਹ ਇਸ ਤਰ੍ਹਾਂ ਹੀ ਕਹਿੰਦੇ ਕਿ ਆਰਸੀ ਹਜੇ ਤੱਕ ਆਈ ਨਹੀਂ, ਦੋ ਮਹੀਨੇ ਹੋ ਗਏ ਲਏ ਨੂੰ। ਇਸ ਵੱਲੋਂ ਕਾਗਜ਼ ਦਿਖਾਏ ਜਾਂਦੇ ਜਾਂ ਨਹੀਂ, ਇਹ ਵੀ ਦੇਖ ਰਹੇ ਹਾਂ। ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਪੈਣੀ ਨਜ਼ਰ ਬਣਾਏ ਹੋਏ।
ਇਹ ਕੀ ਆ? ਹਾਂ, ਮਿਲਣਾ ਕੀ ਕਰਾਂ ਮੈਂ? ਇਹਦੇ ਡਾਕੂਮੈਂਟ ਲੈ ਮੈਨੂੰ ਕਦੋਂ ਦਾ ਲੱਗਾ ਹੋਇਆ? ਹਾਂ, ਦਸ ਦਿਨ ਹੋ ਗਏ। ਤੇਰਾ ਲਾਇਸੈਂਸ ਦੇ ਦੇ। ਤੇਰਾ ਬੰਦ ਹੀ ਹੁੰਦਾ ਫਿਰ।
ਲਓ ਜੀ, ਲਾਇਸੈਂਸ ਹੈ ਨਹੀਂਗਾ ਤੇ
ਕਰਵਾ ਤਾਂ ਤੇਰਾ
ਆਟੋ ਰੋਡ ਤੇ ਲੈ ਕੇ ਆ ਗਿਆ।
ਕੌਣ ਤੁਮ ਜਿਹੜਾ ਛੱਡਤਾ ਤੈਨੂੰ ਮੇਰਾ ਲਾਇਸੈਂਸ ਦਾ ਕਿਵੇਂ ਚਲਾਉਣਾ ਜਾਂ ਅਪਲਾਈ ਦਿਖਾ ਦਿੱਤੀ। ਇਹ ਤੋਂ ਬਿਨਾਂ ਤਾਂ ਕੋਈ ਦਿੰਦੇ ਨਹੀਂ।
ਦੇਖੋ, ਲਾਇਸੈਂਸ ਕਹਿੰਦੇ ਅਪਲਾਈ ਕੀਤਾ ਤੇ ਰਸੀਦ ਕੋਲੇ ਨਹੀਂ ਹੈ।
ਉਹਦਾ ਲਾਇਸੈਂਸ ਦਾ ਚਲਾਨ ਨਾਲ ਦੀ ਨਾਲ
ਦੇਖੋ ਲਾਈਵ ਤਸਵੀਰਾਂ ਸਿੱਧੀਆਂ, ਕਿਸ ਤਰ੍ਹਾਂ ਦੀ ਬਹਾਨੇਬਾਜ਼ੀ, ਨਵੀਂ ਨਵੀਂ ਬਹਾਨੇਬਾਜ਼ੀ ਕੀਤੀ ਜਾ ਰਹੀ ਹੈ।
ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ।
ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ।
ਜਿਹੜੀ ਗੱਲ ਆ, ਰਾਤ ਦੇ ਚੱਕਰ ਵੀ ਪੂਰੇ ਨਹੀਂ ਆਉਂਦੇ।
ਆਟੋ ਭਾਵੇਂ ਦਸ ਦਿਨ ਪਹਿਲਾਂ ਲਿਆ, ਉਸ ਨੂੰ ਛੱਡ ਦਿੰਦੇ ਆ। ਉਹ ਕਹਿੰਦੇ ਲਾਇਸੈਂਸ ਹੈ ਨਹੀਂ, ਲਾਇਸੈਂਸ ਕਰਕੇ ਨਹੀਂ ਛੱਡਿਆ ਜਾ ਰਿਹਾ। ਲਾਇਸੈਂਸ ਉਹ ਕਹਿੰਦਾ ਅਪਲਾਈ ਕੀਤਾ, ਉਹ ਕਹਿੰਦਾ ਰਸੀਦ ਦਿਖਾ, ਰਸੀਦ ਵੀ ਕੋਲੇ ਨਹੀਂ ਹੈ। ਦੇਖੋ, ਨਵੀਂ ਨਵੀਂ ਬਹਾਨੇਬਾਜ਼ੀ ਕੀਤੀ ਜਾ ਰਹੀ ਹੈ।
ਬਹੁਤ ਸਾਰੇ ਲੋਕ ਆ ਜਿਹੜੇ ਅੱਜ ਕੋਈ ਡੇਟ ਨਹੀਂ ਪਾਈ ਸੀ,
ਹਾਂ, ਜਾਣ ਦੇ, ਜਾਣ ਕਹਿ ਵੀ ਦਿੰਦੇ ਉਹਨੂੰ, ਜਾਣ ਦੇ। ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ।
ਆਦਾ ਲਾਇਸੈਂਸ ਲੈ ਕੇ
ਸਿੱਧੀਆਂ ਲਾਈਵ ਤਸਵੀਰਾਂ ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਬਠਿੰਡਾ ਟ੍ਰੈਫਿਕ ਪੁਲਿਸ ਐਕਸ਼ਨ ਦੇ ਵਿੱਚ ਅੱਜ, ਖਾਸ ਕਰ ਆਟੋ ਵਾਲਿਆਂ ਵਾਸਤੇ। ਇਹ ਤਾਂ
ਆਟੋ
ਕੌਣ ਦੇਊਗਾ ਤੈਨੂੰ ਬਾਅਦ ਚ?
ਲਾਇਸੈਂਸ ਦਿੰਦੇ ਨਹੀਂ, ਲਾਇਸੈਂਸ ਆਰਸੀ ਵਗੈਰਾ ਦਿੰਦੇ ਨਹੀਂ।
ਹਾਂ,
ਮੈਂ ਕਿਹਾ ਸੀਗਾ ਵੀ ਉਹ ਆਰਸੀ ਵਾਲੇ ਜਿੱਥੋਂ ਰਿਕਸ਼ਾ ਲਿੱਤਾ ਸੀਗਾ,
ਇਹ ਲਾਇਸੈਂਸ ਕਿਹਨੇ ਦੇਣਾ? ਇਹ ਲਾਇਸੈਂਸ ਉਹਨਾਂ ਨੇ ਥੋੜੀ ਦੇਣਾ
ਉਹ ਲਾਇਸੈਂਸ ਬਣਵਾਉਣ ਗਈ।
ਹੈ।
ਕਿੰਨੇ ਤੋਂ ਆਟੋ ਲੈ ਬਣਵਾਏਗਾ?
ਆਟੋ ਲੈ ਕੇ ਹੋ ਗਈ, ਤਿੰਨ ਮਹੀਨੇ ਹੋ ਗਏ।
ਅਪਲਾਈ ਨਹੀਂ ਕੀਤਾ ਲਾਇਸੈਂਸ?
ਲਾਇਸੈਂਸ ਉਹ ਕਹਿੰਦੇ ਆਰਸੀ ਅਪਲਾਈ ਕਰਵਾਂਗੇ।
ਨਹੀਂ, ਏਜੰਸੀ ਕਿਉਂ ਤਾਂ ਆਪ ਅਪਲਾਈ ਕਰਨਾ ਪੈਂਦਾ।
ਉਹ ਆਰਸੀ ਨਹੀਂ ਆਈ ਹੈ ਨਾ ਹਲੇ।
ਉਹ ਤੁਸੀਂ ਦੇਖ ਸਕਦੇ ਹੋ, ਕਹਿੰਦਾ ਵੀ ਲਾਇਸੈਂਸ
ਲਾਇਸੈਂਸ ਵੀ ਦੀ ਗੱਲ ਕਹਿ ਰਹੇ ਵੀ ਆ- ਆਪਣਾ ਜਿਹੜੀ ਕੰਪਨੀ ਆਟੋ ਲਿਆ, ਉਹੀ ਅਪਲਾਈ ਕਰੂਗੀ।
ਇਹ ਜਾਣਕਾਰੀ ਵੀ ਨਹੀਂ ਜਿਹੜੀ ਇਸ ਗੱਲ ਦੀ ਇਹਨਾਂ ਨੂੰ ਜਾਣਕਾਰੀ ਨਹੀਂ।
ਹੁਣ ਜਿਹੜੇ ਲੋਕ ਕਹਿੰਦੇ ਵੀ ਟ੍ਰੈਫਿਕ ਪੁਲਿਸ ਧੱਕਾ ਕਰਦੀ ਹੈ, ਅੱਜ ਦੱਸੋ ਵੀ ਹੁਣ ਲੋਕ ਧੱਕਾ ਕਰਦੇ ਕਿ ਟ੍ਰੈਫਿਕ ਪੁਲਿਸ ਧੱਕਾ ਕਰਦੀ ਹੈ?
ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਤੇ ਅੱਗੇ ਤੋਂ ਵੀ ਤੁਹਾਡੇ ਨਾਲ ਅਸੀਂ ਜੁੜੇ ਰਵਾਂਗੇ, ਇਸ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ Khabar Punjab Di ਫੇਸਬੁੱਕ ਪੇਜ ਦੇ ਉੱਤੇ, ਤਾਂ ਜੋ ਤੁਹਾਨੂੰ ਅਸੀਂ ਇਸ ਤਰ੍ਹਾਂ ਦੀਆਂ ਖਬਰਾਂ ਲਾਈਵ ਦਿਖਾਉਂਦੇ ਰਹੀਏ। ਥੋੜੀ ਦੇਰ ਦੇ ਲਈ ਖੁਦਾ ਹਾਫਿਜ਼।